ਅੱਛਾ, ਝੂਠੀਆਂ ਛੁੱਟੀਆਂ ਤੋਂ ਥੋੜਾ ਬਚੇ ਰਿਹਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ, ਐਵੇਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕੀਤਾ।
ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਕਿਉਂ ਕਮਜ਼ੋਰ ਹੋਈ, ਯਾਨੀ ਕਿ ਅਕਾਲੀ ਦਲ ਕਿਉਂ ਕਮਜ਼ੋਰ ਹੋਇਆ, ਤਾਂ ਇਸ ਸਵਾਲ ਦਾ ਜਵਾਬ Shiromani Akali Dal ਦੇ ਪ੍ਰਧਾਨ Sukhbir Singh Badal ਨੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਪਣੀਆਂ ਗਲਤੀਆਂ ਕਰਕੇ ਕਮਜ਼ੋਰ ਹੋਈ ਹੈ ਪਾਰਟੀ। Sukhbir Singh Badal ਨੇ ਮੰਨਿਆ ਕਿ ਆਪਣੀਆਂ ਹੀ ਗਲਤੀਆਂ ਕਰਕੇ ਪਾਰਟੀ ਕਮਜ਼ੋਰ ਹੋ ਗਈ ਅਤੇ ਇਹ ਵੱਡਾ ਬਿਆਨ ਉਹਨਾਂ ਨੇ ਗਿੱਦੜਬਾਹਾ 'ਚ ਉਦੋਂ ਦਿੱਤਾ ਜਦੋਂ ਪਾਰਟੀ ਵਰਕਰਾਂ ਨੂੰ ਸੰਬੋਧਨ ਕਰ ਰਹੇ ਸਨ।
ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲੈ ਲਓ, ਕਿੱਥੇ ਆ ਹੁਣ ਕੋਈ? ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ। ਆ ਜਿਹੜੇ ਪਟਿਆਲੇ ਥੋੜੀ ਬੇਅਦਬੀ ਹੋਈ ਹੈ, ਕੋਈ ਨਹੀਂ ਬੋਲਿਆ ਅਕਾਲੀ ਦਲ ਦੇ ਬਗੈਰ ਤੇ ਐਸਜੀਪੀਸੀ ਦੇ ਬਗੈਰ। ਆਈ ਜਿਹੜੇ ਆਪਾਂ ਸਾਰੇ ਕਹੇ ਸੀ ਝਾੜੂ, ਸਾਰੇ ਆਪਣੇ ਭੈਣ ਭਰਾ ਸੀ, ਸਾਰਿਆਂ ਨੇ ਵੋਟਾਂ ਪਾਈਆਂ, ਤੇ ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਆ, ਉਹ ਨਹੀਂ ਆਇਆ ਇੱਥੇ। ਆਹ ਤਾਂ ਜਿਵੇਂ ਅੰਗਰੇਜ਼ ਲੁੱਟਦੇ ਸੀ, ਮੁਗਲ ਆਏ ਸੀ, ਹਮਲਾ ਕਰਕੇ ਲੁੱਟ ਗਏ, ਉਵੇਂ ਹੀ ਆ ਸਾਰੇ ਆ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ। ਇਹਨੂੰ ਕੀ ਲਗਾਇਆ ਕਿ ਗਿੱਦੜਬਾਹੇ 'ਚ ਤੁਹਾਨੂੰ ਆਹ ਸਮੱਸਿਆ ਹੈ? ਜੇ ਕੋਈ ਕਿਸੇ ਨੂੰ ਲਗਾਇਆ ਜੋ ਤੁਹਾਡੀ ਆਪਣੀ ਮਾਂ ਪਾਰਟੀ ਹੈ ਤੇ Shiromani Akali Dal ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਤੁਹਾਡੇ ਵਿੱਚ ਹੀ ਰਹਿਣਾ। ਆ ਮੁੱਖ ਮੰਤਰੀ ਬਣ ਗਿਆ ਆ ਭਗਵੰਤ ਬੇਈਮਾਨ, ਤੇ ਕਹਿੰਦਾ ਸੀ ਪਹਿਲੇ ਹਰਾ ਪੈਨ, ਆ ਹਰਾ ਪੈਨ ਤੁਹਾਡੇ ਵਿੱਚ ਹੈ, ਤੁਹਾਡੇ ਵਿੱਚ ਹੀ ਰਹੂੰਗਾ, ਤੇ ਪਹਿਲਾਂ ਤਾਂ ਨਿਕਲੇ ਹੀ ਨਹੀਂ, ਆਏ ਹੀ ਨਹੀਂ।
ਇੱਕ ਫਰਵਰੀ ਨੂੰ Sukhbir Singh Badal ਨੇ ਪੰਜਾਬ ਬਚਾਓ ਮੁਹਿੰਮ ਸ਼ੁਰੂ ਕਰਨੀ ਹੈ ਤੇ ਉਸੇ ਕਰਕੇ ਉਹ ਵਰਕਰਾਂ ਨੂੰ ਮਿਲ ਰਹੇ ਨੇ।
ਤੁਸੀਂ ਪਾਰਲੀਮੈਂਟ ਇਲੈਕਸ਼ਨ ਤੇ ਅੱਜ ਜਿਤਾ ਦਿਓ, ਸਮਝ ਲਓ ਤੁਹਾਡਾ ਰਾਜ ਉਦੋਂ ਹੀ ਹੈ। ਅਸੀਂ ਟਿਕਣ ਨਹੀਂ ਦੇਵਾਂਗੇ ਇਹਨਾਂ ਨੂੰ, ਤੁਹਾਡੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ।
ਦੇਖੋ, ਡਿੰਪੀ ਢਿੱਲੋਂ ਮੇਰੇ ਛੋਟਾ ਭਰਾ, ਦੇਖੋ ਬਹੁਤ ਮਿਹਨਤ ਕਰਨ ਵਾਲਾ। ਅਸੀਂ ਤਾਂ ਇਕੱਠੇ ਉਵੇਂ ਆਹ ਛੋਟਾ ਹੀ ਹੁੰਦਾ ਸੀ, ਉਵੇਂ ਮੈਂ ਹੁੰਦਾ ਸੀ, ਇੱਥੇ ਹੀ ਕਮਰੇ 'ਚ ਪਏ ਹੁੰਦੇ ਸੀ ਜੋ ਗਿੱਦੜਬਾਹੇ ਬਾਦਲ ਸਾਹਿਬ ਇੱਥੇ ਹੀ ਰਹਿੰਦੇ ਹੁੰਦੇ ਸੀ ਇਲੈਕਸ਼ਨਾਂ ਇਲੈਕਸ਼ਨਾਂ 'ਚ। ਮੈਂ ਜਾਣ ਕੇ ਇਹਨੂੰ ਇੱਥੇ ਭੇਜਿਆ ਸੀ ਕਿਉਂਕਿ ਮੈਨੂੰ ਪਤਾ ਸੀ ਇਹਦਾ ਜੁੜਿਆ ਹੋਇਆ ਆ। ਮੈਨੂੰ ਆ ਕਹਿੰਦਾ ਸਿਰ ਤੇ ਹੱਥ ਰੱਖੋ, ਮੈਂ ਕਿਹਾ ਸਿਰ ਤੇ ਹੱਥ ਨਹੀਂ, ਮੈਂ ਉੱਤੇ ਹੀ ਕੋਈ ਸਿਰ ਤੇ ਬੈਠਾ ਹਾਂ। ਅੱਛਾ, ਝੂਠੀਆਂ ਸ਼ੁੱਧੀਆਂ ਜਦੋਂ ਨਾ ਬਚੇ ਨਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ ਹੈਂ।
ਹੁਣ ਬਚ ਜਾਵਾਂਗੇ ਜੀ।
ਐਵੇਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਆ ਪਤਾ ਹੀ ਮੈਂ ਕਹਿੰਦਾ ਉਹ ਜਿਵੇਂ ਝਾੜੂ ਵਾਲਿਆਂ ਨੇ ਹਵਾ ਲਗਾਈ ਸੀ, ਦੂਜੇ ਨੇ ਨਾ ਬਚਿਆ ਕਰੋ, ਤਕੜੇ ਹੋ ਜਾਓ। ਗਿੱਦੜਬਾਹੇ ਤੋਂ ਆਪਾਂ ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਤੋਂ ਜਿੱਤਣਾ ਇਸ ਪਾਰਲੀਮੈਂਟ। ਜਿੱਤੋਗੇ, ਜਿਤਾਓਗੇ ਕਿ ਨਹੀਂ? ਦੇਖੋ, ਇੰਨੇ ਜਿੰਨਾ ਤੁਸੀਂ ਇਕੱਠੇ ਹੋਏ ਹੋ, ਤੁਸੀਂ ਇਕੱਲੇ ਦਸ ਦਸ ਹੋਰ ਫੜ ਲਓ ਤਾਂ ਹਨੇਰੀ ਲਿਆ ਸਕਦੇ ਹੋ ਯਾਰ। ਤੁਸੀਂ ਤਾਂ ਵੱਡੇ ਬਾਦਲ ਸਾਹਿਬ ਦੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਸਾਡੇ ਬਾਦਲ ਪਰਿਵਾਰ ਦਾ ਹਿੱਸਾ ਹੋ, ਸਾਡੀ ਜਾਨ ਹੋ। ਸਾਨੂੰ ਤੁਹਾਡੇ ਤੇ ਬਹੁਤ ਆਸ ਹੈ, ਬਹੁਤ ਸਤਿਕਾਰ ਹੈ। ਮੈਂ ਕਹਿੰਦਾ ਤੁਸੀਂ ਤਿੰਨ ਸਾਲ ਔਖੇ ਸੌਖੇ ਟਪਾ ਲਓ, ਮੈਂ ਲੱਗਦਾ ਜੋ ਤੁਸੀਂ ਕਹੋਗੇ ਮੈਂ, ਕਿਉਂਕਿ ਮੇਰੇ ਤੁਹਾਡੇ ਸਿਰ ਤੇ ਬੋਝ ਹੈ ਕਿ ਬਾਦਲ ਸਾਹਿਬ ਨੇ ਇੱਥੋਂ ਕੰਮ ਸ਼ੁਰੂ ਕੀਤਾ ਹੈ, ਇਸ ਹਲਕੇ ਨੂੰ ਮੈਂ ਕਹਿੰਦਾ ਦੂਜੇ ਪੰਜਾਬ ਦੇ ਇੱਕ ਨੰਬਰ ਦੇ ਹਲਕਾ ਬਣਾ ਦੂੰਗਾ ਤੁਹਾਨੂੰ, ਮੇਰੇ ਕੰਮ ਕਰਨ ਦਾ ਤਰੀਕਾ ਹੈ।